ਕਿਉਂਕਿ ਸ਼ਬਦ ਹੀ ਹੈ ਜਿਹੜਾ ਸਾਡੇ ਮਨ ਨੂੰ ਸਹਿਜ ਦੇ ਵਿੱਚ ਲੈ ਕੇ ਆਉਂਦਾ ਹੈ। ਇੱਕ ਗੱਲ ਯਾਦ ਰੱਖਿਓ, ਦੁਨੀਆ ਦੇ ਵਿੱਚ ਹੋਰ ਕੋਈ ਤਾਕਤ ਨਹੀਂ ਜਿਹੜੀ ਸਾਡੇ ਮਨ ਨੂੰ ਸਹਿਜ ਦੇ ਵਿੱਚ, ਮਰਿਆਦਾ ਦੇ ਵਿੱਚ ਲੈ ਕੇ ਆਵੇ। ਉਹ ਇੱਕੋ ਹੀ ਤਾਕਤ ਹੈ, ਉਹ ਹੈ ਗੁਰੂ ਦਾ ਸ਼ਬਦ। ਆਪਾਂ ਸਧਾਰਨ ਵੀ ਕਿਸੇ ਨਾਲ ਗੱਲਬਾਤ ਕਰਦੇ ਹਾਂ ਤੇ ਉਹ ਸ਼ਬਦ ਹੀ ਹੁੰਦੇ ਆ ਨਾ, ਤੇ ਕਿਸੇ ਦੇ ਕਹੇ ਹੋਏ ਸ਼ਬਦ ਕਿਸੇ ਦੇ ਮਨ ਨੂੰ ਤੋੜ ਵੀ ਸਕਦੇ ਆ ਤੇ ਕਿਸੇ ਦੇ ਬੋਲੇ ਹੋਏ ਸ਼ਬਦ ਕਿਸੇ ਨੂੰ ਜੋੜ ਵੀ ਸਕਦੇ ਆ। ਇਹ ਸਾਰੀ ਸ਼ਬਦਾਂ ਦੀ ਕਰਾਮਾਤ ਹੈ। ਇਸ ਕਰਕੇ ਸਤਿਗੁਰੂ ਜੀ ਨੇ ਸਾਨੂੰ ਜਿਸ ਸ਼ਬਦ ਦੇ ਨਾਲ ਜੋੜਿਆ ਹੈ, ਉਹ ਸੱਚਾ ਸ਼ਬਦ ਹੈ। ਉਹ ਉਸ ਅਕਾਲ ਪੁਰਖ ਦਾ ਹੁਕਮ ਰੂਪੀ ਸ਼ਬਦ ਹੈ। ਹਉ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਓ ਜੀਓ। ਆਓ ਸਮੂਹ ਮਾਈ ਭਾਈ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦੇ ਵਿੱਚ ਮਨੁੱਖ ਦਾ ਆਉਣਾ ਤੇ ਇੱਥੋਂ ਚਲੇ ਜਾਣਾ, ਇਹ ਕਿਰਿਆ ਜਿਹੜੀ ਹੈ ਸੰਸਾਰ ਵਿੱਚ ਚੱਲ ਰਹੀ ਹੈ। ਆਪਾਂ ਜਪਜੀ ਸਾਹਿਬ ਦੇ ਵਿੱਚ ਰੋਜ਼ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਸੰਜੋਗ ਵਿਜੋਗ ਦੋਏ ਕਾਰ ਚਲਾਵੈ। ਸੰਸਾਰ ਨੂੰ ਚਲਾਉਣ ਵਾਸਤੇ ਸੰਜੋਗ ਤੇ ਵਿਜੋਗ, ਇਹ ਦੋ ਚੀਜ਼ਾਂ ਦੀ ਲੋੜ ਪੈਂਦੀ ਹੈ। ਸੰਜੋਗ ਹੁੰਦਾ ਹੈ ਕੁਝ ਤੱਤ ਜਦੋਂ ਮਿਲਦੇ ਆ, ਕਿਉਂਕਿ ਜਪਜੀ ਸਾਹਿਬ ਦੇ ਵਿੱਚ ਮਹਾਰਾਜ ਜੀ ਨੇ ਗੁਰਮਤਿ ਦਾ ਸਿਧਾਂਤ ਸਾਨੂੰ ਬਖਸ਼ਿਸ਼ ਕੀਤਾ। ਆਪਾਂ ਸਾਰੇ ਬੈਠੇ ਆ ਨਾ, ਤੇ ਸਾਡਾ ਬਹਿਣਾ ਸੰਜੋਗ ਹੈ, ਕਿਉਂਕਿ ਅਸੀਂ ਸਾਰੇ ਇਕੱਠੇ ਹੋਏ ਆ। ਤੇ ਜਦੋਂ ਅਸੀਂ ਇੱਥੋਂ ਚਲੇ ਜਾਣਾ ਹੈ ਤੇ ਇੱਕਦਮ ਫਿਰ ਵਿਜੋਗ ਹੋ ਜਾਂਦਾ ਹੈ, ਕਿਉਂਕਿ ਜਿਹੜੇ ਵਿਛੜੇ ਸੀ ਉਹ ਮਿਲ ਗਏ ਤੇ ਜਿਹੜੇ ਮਿਲੇ ਸੀ ਉਹ ਵਿਛੜ ਗਏ। ਇਹ ਦੋ ਤਰ੍ਹਾਂ ਦੀ ਕਿਰਿਆ ਹੈ, ਸੰਜੋਗ ਮਿਲਣਾ, ਇਕੱਠੇ ਹੋਣਾ, ਵਿਜੋਗ ਹੈ ਵਿਛੜ ਜਾਣਾ।
ਸਾਰਾ ਸੰਸਾਰ ਇਹਦੇ ਵਿੱਚੋਂ ਦੀ ਲੰਘ ਰਿਹਾ ਹੈ। ਮਹਾਰਾਜ ਇਸੇ ਕਰਕੇ ਕਹਿੰਦੇ ਸੰਜੋਗ ਵਿਜੋਗ ਦੋਏ ਕਾਰ ਚਲਾਵੇ, ਇਹ ਸਾਰੇ ਸੰਸਾਰ ਦੀ ਕਾਰ ਵਿਹਾਰ ਚਲਾ ਰਹੇ। ਇੱਥੋਂ ਤੱਕ ਸੰਸਾਰ ਜਦੋਂ ਬਣਿਆ ਤੇ ਅਕਾਲ ਪੁਰਖ ਨੇ ਸੰਜੋਗ ਦੇ ਵਿੱਚ ਆ ਕੇ ਆਪਣੀ ਜੋਤ ਕੁਦਰਤ ਦੇ ਵਿੱਚ ਰੱਖੀ ਹੈ, ਫੇਰ ਹੀ ਅੱਗੇ ਤੋਂ ਅੱਗੇ ਇਹ ਆਕਾਰ ਪੈਦਾ ਹੋਏ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਮਹਾਰਾਜ ਕਹਿੰਦੇ ਉਹਦੇ ਹੁਕਮ ਨੂੰ ਦੱਸਿਆ ਨਹੀਂ ਜਾ ਸਕਦਾ, ਪਰ ਸਾਰਾ ਕੁਝ ਉਹਦੇ ਹੁਕਮ ਦੇ ਵਿੱਚ, ਜਿੰਨੇ ਵੀ ਆਕਾਰ, ਆਕਾਰ ਕੀ ਹੁੰਦਾ ਜੋ ਸਾਨੂੰ ਨਜ਼ਰ ਆ ਰਿਹਾ, ਤੇ ਇਹਨਾਂ ਆਕਾਰਾਂ ਦਾ ਜਿਹੜਾ ਆਧਾਰ ਹੈ ਉਹ ਸੰਜੋਗ ਦੀ ਕਿਰਿਆ। ਇੱਥੋਂ ਤੱਕ ਜਦੋਂ ਅਸੀਂ ਇੱਕ ਜੀਵ ਦੇ ਬਾਰੇ ਵਿਚਾਰ ਕਰਦੇ ਹਾਂ ਵੀ ਜੀਵ ਕੀ ਹੈ, ਇਹ ਮਨੁੱਖ ਕਿੱਥੋਂ ਆਇਆ, ਤੇ ਉੱਥੇ ਫਿਰ ਸਤਿਗੁਰੂ ਜੀ ਸਾਨੂੰ ਦੱਸਦੇ ਨੇ, ਕਹਿੰਦੇ ਭਾਈ ਇਹ ਜਿਹੜਾ ਜੀਵ ਹੈ ਇਹ ਪੰਜਾਂ ਤੱਤਾਂ ਦੇ ਸੰਜੋਗ ਕਰਕੇ ਬਣਿਆ। ਉੱਥੇ ਵੀ ਸੰਜੋਗ ਦੀ ਗੱਲ ਹੈ। ਉਹ ਪੰਜ ਤੱਤ ਕਿਹੜੇ ਨੇ? ਜਿਨ੍ਹਾਂ ਤੱਤਾਂ ਕਰਕੇ ਸਾਰੀ ਧਰਤੀ ਚੱਲ ਰਹੀ ਹੈ, ਸੰਜੋਗ ਕਰਕੇ ਚੱਲ ਰਹੀ ਹੈ, ਤੇ ਵਿਜੋਗ ਕਰਕੇ ਇੱਕ ਦੂਜੇ ਤੋਂ ਵਿਛੋੜਾ ਹੋ ਰਿਹਾ ਹੈ। ਉਹ ਪੰਜ ਤੱਤ ਕਿਹੜੇ ਨੇ ਜਿਨ੍ਹਾਂ ਦੇ ਨਾਲ ਇਹ ਸਾਰਾ ਬ੍ਰਹਿਮੰਡ ਚੱਲ ਰਿਹਾ ਹੈ? ਉਹਦੇ ਵਿੱਚ ਹਵਾ, ਪਾਣੀ, ਮਿੱਟੀ, ਅੱਗ ਤੇ ਆਕਾਸ਼। ਤੇ ਇਹਨਾਂ ਪੰਜਾਂ ਤੱਤਾਂ ਕਰਕੇ ਸਾਰਾ ਬ੍ਰਹਿਮੰਡ ਜਿਹੜਾ ਹੈ ਉਹ ਕਾਰਜਸ਼ੀਲ ਹੈ। ਤੇ ਸਾਡਾ ਜਿਹੜਾ ਸਰੀਰ ਹੈ ਇਹ ਵੀ ਬ੍ਰਹਿਮੰਡ ਦਾ ਹੀ ਹਿੱਸਾ ਹੈ, ਇਹ ਬ੍ਰਹਿਮੰਡ ਤੋਂ ਵੱਖ ਨਹੀਂ। ਇਸੇ ਕਰਕੇ ਮਹਾਰਾਜ ਕਹਿੰਦੇ ਜੋ ਬ੍ਰਹਿਮੰਡ ਹੈ ਸੋਈ ਪਿੰਡ ਹੈ, ਜੋ ਖੋਜੈ ਸੋ ਪਾਵੈ। ਕਹਿੰਦੇ ਭਾਈ ਇੱਕ ਗੱਲ ਯਾਦ ਰੱਖਿਓ, ਜੋ ਬ੍ਰਹਿਮੰਡ ਦੇ ਵਿੱਚ ਦਿਸ ਰਿਹਾ ਹੈ ਉਹੀ ਤੇਰੇ ਪਿੰਡ ਦੇ ਵਿੱਚ ਹੈ, ਭਾਵ ਤੇਰੇ ਸਰੀਰ ਦੇ ਵਿੱਚ ਹੈ। ਅਸੀਂ ਬ੍ਰਹਿਮੰਡ ਤੋਂ ਵੱਖ ਨਹੀਂ। ਜੇ ਬ੍ਰਹਿਮੰਡ ਦੀ ਹਵਾ ਖਰਾਬ ਹੋ ਗਈ ਨਾ, ਤੇ ਹਵਾ ਮਨੁੱਖ ਦੀ ਵੀ ਖਰਾਬ ਹੋ ਜਾਣੀ। ਆਖੋ ਸਤਨਾਮ। ਜੇ ਬ੍ਰਹਿਮੰਡ ਦਾ ਪਾਣੀ ਖਰਾਬ ਹੋ ਗਿਆ ਤੇ ਪਾਤਸ਼ਾਹ ਕਹਿੰਦੇ ਤੇਰੇ ਅੰਦਰਲਾ ਜਿਹੜਾ ਪਾਣੀ ਹੈ ਉਹ ਵੀ ਖਰਾਬ ਹੋ ਜਾਣਾ ਹੈ। ਜੇ ਕੁਦਰਤ ਬਿਮਾਰ ਹੋ ਗਈ ਤੇ ਬਿਮਾਰ ਤੂੰ ਵੀ ਹੋ ਜਾਣਾ ਹੈ, ਕਿਉਂਕਿ ਤੂੰ ਕੁਦਰਤ ਤੋਂ ਵੱਖ ਨਹੀਂ। ਜੋ ਬ੍ਰਹਿਮੰਡ ਹੈ ਸੋਈ ਪਿੰਡ ਹੈ। ਇਸੇ ਕਰਕੇ ਸਤਿਗੁਰੂ ਜੀ ਨੇ ਜਪਜੀ ਸਾਹਿਬ ਦੇ ਵਿੱਚ ਸਾਰੀ ਗੁਰਬਾਣੀ ਦਾ ਜਿਹੜਾ ਆਧਾਰ ਹੈ ਨਾ, ਉਹ ਰੱਖ ਦਿੱਤਾ ਹੈ। ਤੇ ਜਿਹੜਾ ਸ਼ਲੋਕ ਆਪਾਂ ਪੜ੍ਹਦੇ ਹਾਂ ਬੜਾ ਕੀਮਤੀ ਹੈ, ਪਵਨ ਗੁਰੂ ਪਾਣੀ ਪਿਤਾ।
ਇਹਦਾ ਮਤਲਬ ਹੈ ਸਾਡਾ ਜੀਵਨ ਫੇਰ ਹੀ ਚੱਲ ਸਕਦਾ ਹੈ ਜੇ ਸ਼ੁੱਧ ਹਵਾ ਹੋਵੇਗੀ, ਜੇ ਸ਼ੁੱਧ ਪਾਣੀ ਹੋਵੇਗਾ। ਮਾਤਾ ਧਰਤ ਮਹਤ, ਤੇ ਧਰਤੀ ਨੂੰ ਮਾਂ ਆਖਿਆ ਗਿਆ। ਸਾਡਾ ਸਰੀਰ ਇਹਨਾਂ ਤੱਤਾਂ ਦਾ ਬਣਿਆ, ਪੰਜ ਤੱਤ ਕਰ ਤੁਧ ਸ੍ਰਿਸ਼ਟ ਸਭ ਸਾਜੀ। ਮਹਾਰਾਜ ਕਹਿੰਦੇ ਇਹ ਜਿੰਨੀ ਵੀ ਸ੍ਰਿਸ਼ਟੀ ਹੈ ਨਾ, ਇਹ ਪੰਜਾਂ ਤੱਤਾਂ ਦੀ ਸਾਜੀ ਹੈ। ਪੰਜ ਤੱਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ ਹੋ ਜੇ ਕਿਛ ਕੀਤਾ ਹੋਵੇ। ਕਹਿੰਦੇ ਭਾਈ ਇਹ ਪੰਜਾਂ ਤੱਤਾਂ ਦੀ ਸਾਰੀ ਸ੍ਰਿਸ਼ਟੀ ਬਣੀ ਹੈ, ਤੇ ਆਪਾਂ ਜਿੰਨੇ ਵੀ ਬੈਠੇ ਆ ਨਾ, ਆ ਪੰਜ ਤੱਤਾਂ ਦੇ ਬਣੇ ਆ। ਹਵਾ ਦਾ ਵਾਜਾ ਸਾਡੇ ਅੰਦਰ ਵੱਜ ਰਿਹਾ ਹੈ, ਵਾਜਾ ਪਵਨ ਵਜਾਇਆ। ਰੋਜ਼ ਆਪਾਂ ਆਨੰਦ ਸਾਹਿਬ ਦੇ ਵਿੱਚ ਪੜ੍ਹਦੇ ਆ, ਮਹਾਰਾਜ ਕਹਿੰਦੇ ਹਰ ਜੀਉ ਗੁਫਾ ਅੰਦਰ ਰੱਖ ਕੇ। ਆ ਜਿਹੜੀ ਗੁਫਾ ਤਿਆਰ ਕੀਤੀ ਆ ਨਾ, ਜਿੰਨੇ ਵੀ ਸਾਡੇ ਸੰਸਾਰ ਦੇ ਰਿਸ਼ਤੇ ਨੇ, ਚਾਹੇ ਕੋਈ ਮਾਂ ਹੈ, ਚਾਹੇ ਪਿਤਾ ਹੈ, ਜਾਂ ਸਾਡੇ ਭੈਣ ਭਰਾ ਨੇ, ਇਹ ਸਾਰੇ ਰਿਸ਼ਤੇ ਕਿੱਥੋਂ ਕਾਇਮ ਹੁੰਦੇ ਨੇ? ਮਾਤਾ ਤੇ ਪਿਤਾ ਤੋਂ। ਸਾਰੇ ਸੰਸਾਰ ਦੇ ਵਿੱਚ ਰਿਸ਼ਤਿਆਂ ਦੀ ਆਰੰਭਤਾ ਮਾਤਾ ਪਿਤਾ ਤੋਂ ਹੁੰਦੀ ਹੈ ਜਦੋਂ ਸਾਡਾ ਜਨਮ ਹੁੰਦਾ ਹੈ। ਪਰ ਉਹਦਾ ਜਿਹੜਾ ਮੂਲ ਹੈ ਉਹਦੇ ਬਾਰੇ ਸਤਿਗੁਰੂ ਸਮਝਾਉਂਦੇ ਨੇ, ਕਹਿੰਦੇ ਭਾਈ ਇੱਕ ਗੱਲ ਯਾਦ ਰੱਖਿਓ, ਇਹ ਜਿਹੜਾ ਸਾਡਾ ਸਰੀਰ ਹੈ ਨਾ, ਉਸ ਅਕਾਲ ਪੁਰਖ ਨੇ ਆਪ ਤਿਆਰ ਕੀਤਾ ਹੈ। ਇਹ ਸਾਰੀ ਕੁਦਰਤ ਆਕਾਰਾਂ ਨੂੰ ਤਿਆਰ ਕਰ ਰਹੀ ਹੈ। ਦੇਖੋ ਕੁਦਰਤ ਕਿੰਨੀ ਸਿਆਣੀ ਹੈ। ਕੁਦਰਤ ਸਿਆਣੀ ਕਿਉਂ ਹੈ? ਕਿਉਂਕਿ ਪਾਤਸ਼ਾਹ ਕਹਿੰਦੇ ਕੁਦਰਤ ਦੇ ਵਿੱਚ ਰੱਬ ਬੈਠਾ ਹੈ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਇਸ ਕੁਦਰਤ ਦੇ ਵਿੱਚ ਉਹ ਕਾਦਰ ਬੈਠਾ ਹੈ। ਤੇ ਯਾਦ ਰੱਖਿਓ ਇਹ ਜਿਹੜਾ ਸਾਡਾ ਸਰੀਰ ਹੈ ਨਾ, ਇਹ ਵੀ ਇੱਕ ਕੁਦਰਤ ਹੈ। ਇਸ ਕੁਦਰਤ ਦੇ ਵਿੱਚ ਵੀ ਕਰਤਾ ਬੈਠਾ ਹੈ। ਇਸੇ ਕਰਕੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪੌਣ। ਹੁਣ ਸਾਡੇ ਅੰਦਰ ਹਵਾ ਦਾ ਵਾਜਾ ਵੱਜ ਰਿਹਾ ਤੇ ਜਿੰਨੀ ਦੇਰ ਹਵਾ ਦਾ ਵਾਜਾ ਵੱਜਦਾ ਹੈ ਓਨੀ ਦੇਰ ਸਰੀਰ ਚੱਲ ਰਿਹਾ ਹੈ। ਇਹ ਸਰੀਰ ਪੰਜਾਂ ਤੱਤਾਂ ਦਾ ਬਣਿਆ ਹੈ। ਉਹ ਪੰਜ ਤੱਤ ਕਿਹੜੇ ਨੇ? ਮਿੱਟੀ ਦਾ ਇਹ ਪੁਤਲਾ ਘੜਿਆ ਗਿਆ। ਪੰਜ ਤੱਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਮਾਟੀ ਕੇ ਹਮ ਪੂਤਲੇ ਮਾਨਸ ਰਾਖਿਓ ਨਾਉ। ਪਾਤਸ਼ਾਹ ਕਹਿੰਦੇ ਜਿੰਨੇ ਵੀ ਸਰੀਰ ਆ ਨਾ, ਇਹ ਮਿੱਟੀ ਦੇ ਬਣੇ ਆ, ਤੇ ਹਰ ਮਿੱਟੀ ਜਿਹੜੀ ਸਰੀਰ ਦੀ ਇਹ ਕਿਤੋਂ ਨਾ ਕਿਤੋਂ ਸਾਨੂੰ ਮਿਲੀ ਹੈ। ਜਿੱਥੇ ਜਿੱਥੇ ਕੋਈ ਰਹਿੰਦਾ ਹੈ ਉਸ ਮਿੱਟੀ ਦੇ ਨਾਲ ਸਾਡਾ ਮੋਹ ਹੁੰਦਾ ਹੈ। ਜਿਸ ਧਰਤੀ ਤੇ ਸਾਡਾ ਜਨਮ ਹੁੰਦਾ ਹੈ ਉਸ ਧਰਤੀ ਦੇ ਨਾਲ ਸਾਡਾ ਮੋਹ ਹੁੰਦਾ ਹੈ, ਕਿਉਂਕਿ ਉੱਥੋਂ ਦੀ ਮਿੱਟੀ ਸਾਡੇ ਤਨ ਨੂੰ ਲੱਗੀ ਹੈ ਖੁਰਾਕ ਦੇ ਰੂਪ ਵਿੱਚ। ਮਾਂ ਦੇ ਗਰਭ ਦੇ ਵਿੱਚ ਯਾਦ ਰੱਖਿਓ, ਜਿਹੜੀ ਮਿੱਟੀ ਦਾ ਇਹ ਸਰੀਰ ਬਣਿਆ, ਸਾਡੇ ਸਾਰਿਆਂ ਦੇ ਸਰੀਰ ਬਣੇ, ਇਹ ਮਿੱਟੀ ਕਿੱਥੋਂ ਮਿਲੀ ਹੈ? ਮਾਂ ਦੇ ਗਰਭ ਦੇ ਵਿੱਚ ਸਾਡਾ ਸਰੀਰ ਬਣਿਆ, ਇਸ ਸਰੀਰ ਦੀ ਰਚਨਾ ਹੋਈ ਹੈ। ਮਹਾਰਾਜ ਕਹਿੰਦੇ ਮਾਤ ਗਰਭ ਮਹਿ ਆਪਨ ਸਿਮਰਨ ਦੇਹ ਤਹ ਤੁਮ ਰਾਖਨ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰੋ ਤਾਰਨ ਹਾਰੇ। ਪਾਤਸ਼ਾਹ ਕਹਿੰਦੇ ਮਾਂ ਦੇ ਗਰਭ ਵਿੱਚ, ਇਸੇ ਕਰਕੇ ਅਸੀਂ ਜਦੋਂ ਮਾਂ ਦਾ ਜ਼ਿਕਰ ਆਉਂਦਾ ਹੈ ਤੇ ਇੱਕਦਮ ਮਨੁੱਖ ਭਾਵੁਕ ਹੋ ਜਾਂਦਾ ਹੈ, ਕਿਉਂਕਿ ਮਾਤਾ ਪਿਤਾ ਦਾ ਜਿਹੜਾ ਰਿਸ਼ਤਾ ਹੈ ਨਾ ਜੀ, ਇਹ ਬੜਾ ਪਿਆਰ ਵਾਲਾ ਹੈ। ਅਸੀਂ ਜਿੰਨਾ ਵੀ ਸੰਸਾਰ ਅੱਜ ਦੇਖਦੇ ਹਾਂ, ਇਹ ਮਾਤਾ ਪਿਤਾ ਕਰਕੇ ਦੇਖ ਰਹੇ ਹਾਂ, ਕਿਉਂਕਿ ਅਕਾਲ ਪੁਰਖ ਨੇ ਇਸ ਧਰਤੀ ਤੇ ਜਦੋਂ ਸਾਨੂੰ ਭੇਜਿਆ ਤੇ ਤੁਹਾਨੂੰ ਪਤਾ ਹੈ ਵੀ ਅਕਾਲ ਪੁਰਖ ਨੇ ਸਭ ਤੋਂ ਵਫਾਦਾਰ ਕਿਹਨੂੰ ਚੁਣਿਆ? ਅਕਾਲ ਪੁਰਖ ਨੇ ਆਪਣੀ ਸਭ ਤੋਂ ਸੁੰਦਰ ਰਚਨਾ, ਇਹ ਜਿਹੜਾ ਜੀਵ ਪੈਦਾ ਕੀਤਾ, ਇਹਨੂੰ ਧਰਤੀ ਤੇ ਭੇਜਣ ਵਾਸਤੇ ਮਾਂ ਨੂੰ ਚੁਣਿਆ ਤੇ ਮਾਂ ਦੀ ਕੁੱਖ ਵਿੱਚ ਸਾਡੀ ਪਹਿਲੀ ਰਿਹਾਇਸ਼ ਹੈ। ਸਾਡੀ ਪਹਿਲੀ ਰਿਹਾਇਸ਼ ਤੇ ਸਾਡੀ ਪਹਿਲੀ ਜਿਹੜੀ ਰੋਜੀ ਹੈ, ਸਾਡੀ ਪਹਿਲੀ ਰਿਹਾਇਸ਼ ਤੇ ਸਾਡੀ ਪਹਿਲੀ ਰੋਜੀ ਭਾਵ ਜਿਹੜੀ ਸਾਨੂੰ ਰੋਟੀ ਮਿਲੀ, ਜਿੱਥੋਂ ਸਾਡਾ ਸਰੀਰ ਬਣਿਆ, ਉਹ ਪਤਾ ਕਿੱਥੇ ਹੈ? ਮਾਂ ਦੇ ਗਰਭ ਵਿੱਚ। ਮਨੁੱਖ ਦੀ ਪਹਿਲੀ ਰਿਹਾਇਸ਼ ਤੇ ਪਹਿਲੀ ਰੋਜੀ ਮਾਂ ਦੇ ਗਰਭ ਵਿੱਚ ਹੈ। ਤੇ ਯਾਦ ਰੱਖਿਓ, ਜਿੱਦਣ ਬੱਚਾ ਪੈਦਾ ਹੁੰਦਾ ਨਾ, ਉਦਣ ਵੀ ਬੱਚੇ ਦੀ ਪਹਿਲੀ ਰਿਹਾਇਸ਼ ਤੇ ਪਹਿਲੀ ਰੋਜੀ ਮਾਂ ਦੀ ਗੋਦ ਵਿੱਚ ਹੈ। ਪਹਿਲਾਂ ਮਾਂ ਦੇ ਗਰਭ ਵਿੱਚ, ਫਿਰ ਮਾਂ ਦੀ ਗੋਦ ਵਿੱਚ, ਤੇ ਤੀਜਾ ਮਾਂ ਦੇ ਵਿਹੜੇ ਵਿੱਚ। ਜਿੱਦਣ ਬੱਚਾ ਰਿੜਨ ਲੱਗ ਜਾਂਦਾ ਹੈ, ਜਿੱਦਣ ਬੱਚਾ ਤੁਰਨਾ ਸਿੱਖਦਾ ਹੈ, ਉਦਣ ਮਾਤਾ ਪਿਤਾ ਦੇ ਵਿਹੜੇ ਵਿੱਚ, ਉਸ ਆਂਗਨ ਦੇ ਵਿੱਚ ਪਿਆਰਿਓ ਉਹਨੂੰ ਰੋਜੀ ਮਿਲਦੀ ਹੈ, ਉਹਨੂੰ ਰਿਜ਼ਕ ਮਿਲਦਾ ਹੈ ਤੇ ਉਹਨੂੰ ਖੇਡਣ ਵਾਸਤੇ ਜ਼ਮੀਨ ਮਿਲਦੀ ਹੈ। ਇਸੇ ਕਰਕੇ ਮਾਤਾ ਪਿਤਾ ਦੇ ਪਰਉਪਕਾਰਾਂ ਨੂੰ ਕਦੀ ਭੁੱਲਿਆ ਨਹੀਂ ਜਾ ਸਕਦਾ। ਤੇ ਗੁਰਬਾਣੀ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ, ਸਤਿਗੁਰੂ ਜੀ ਨੇ ਅਸੀਸ ਦੀ ਗੱਲ ਕੀਤੀ, ਉੱਥੇ ਵੀ ਜਿਹੜੀ ਅਸੀਸ ਹੈ ਨਾ, ਉਹ ਮਾਤਾ ਪਿਤਾ ਦੀ ਅਸੀਸ ਸਭ ਤੋਂ ਵੱਡੀ ਮੰਨੀ ਗਈ ਹੈ। ਵੀ ਮਾਪਿਆਂ ਦੀ ਅਸੀਸ ਮਿਲ ਜਾਵੇ ਨਾ, ਹਰ ਬੱਚੇ ਨੂੰ ਚਾਹੀਦਾ ਹੈ ਕਿ ਉਹ ਮਾਤਾ ਪਿਤਾ ਦਾ ਸਤਿਕਾਰ ਕਰੇ, ਮਾਪਿਆਂ ਦੀਆਂ ਅਸੀਸਾਂ ਲਵੇ, ਕਿਉਂਕਿ ਮਾਪਿਆਂ ਦੀਆਂ ਅਸੀਸਾਂ ਦੇ ਵਿੱਚ ਬੜਾ ਵੱਡਾ ਬਲ ਹੁੰਦਾ ਹੈ। ਮਹਾਰਾਜ ਕਹਿੰਦੇ ਪੂਤਾ ਮਾਤਾ ਕੀ ਅਸੀਸ ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਦੇਖੋ ਕਿੱਡੀ ਵੱਡੀ ਅਸੀਸ ਹੈ ਜਿਹੜੀ ਮਾਂ ਨੇ ਦਿੱਤੀ ਹੈ, ਜਿਹੜੀ ਅਸੀਸ ਮਾਤਾ ਪਿਤਾ ਤੋਂ ਸਾਨੂੰ ਮਿਲਦੀ ਹੈ। ਹੁਣ ਸਤਿਗੁਰੂ ਜਿਹੜੀ ਗੱਲ ਸਮਝਾ ਰਹੇ ਨੇ, ਆਓ ਮੈਂ ਬਹੁਤਾ ਸਮਾਂ ਨਹੀਂ ਲੈਣਾ। ਪਾਤਸ਼ਾਹ ਕਹਿੰਦੇ ਇਹ ਜਿਹੜਾ ਸਰੀਰ ਤੇਰਾ ਬਣਿਆ ਨਾ, ਚਾਹੇ ਮਾਂ ਦੇ ਗਰਭ ਵਿੱਚ ਤੇਰੀ ਰਚਨਾ ਹੋਈ ਹੈ, ਚਾਹੇ ਸੰਸਾਰ ਵਿੱਚ ਆ ਕੇ ਤੂੰ ਵਧਿਆ ਫੁੱਲਿਆ, ਇਹ ਸਰੀਰ ਦਾ ਜਿਹੜਾ ਆਧਾਰ ਹੈ ਉਹ ਪਰਮਾਤਮਾ ਦੇ ਉਹ ਪੰਜ ਤੱਤ ਨੇ ਜਿਹੜੇ ਅਕਾਲ ਪੁਰਖ ਨੇ ਪੈਦਾ ਕੀਤੇ ਨੇ। ਹਵਾ ਹੈ, ਮਿੱਟੀ ਹੈ, ਜਿਸ ਮਿੱਟੀ ਕਰਕੇ ਇਹ ਤਨ ਸਾਰਾ ਹੀ ਬਣਿਆ, ਇਹ ਮਿੱਟੀ ਦਾ ਤਨ ਬਣਿਆ ਜੀ। ਇਸ ਕਰਕੇ ਬਾਣੀ ਚ ਮਹਾਰਾਜ ਕਹਿੰਦੇ ਮਾਟੀ ਕੇ ਹਮ ਪੂਤਰੇ, ਇਹ ਮਿੱਟੀ ਦੇ ਪੁਤਲੇ ਨੇ ਸਾਰੇ। ਪਰ ਇਹਨਾਂ ਮਿੱਟੀ ਦੇ ਪੁਤਲਿਆਂ ਦੇ ਵਿੱਚ ਜਾਨ ਕਦੋਂ ਪਈ? ਜਦੋਂ ਪਾਤਸ਼ਾਹ ਕਹਿੰਦੇ ਉਸ ਅਕਾਲ ਪੁਰਖ ਨੇ ਆਪਣੀ ਜੋਤ ਸਾਡੇ ਵਿੱਚ ਰੱਖ ਦਿੱਤੀ। ਬਸ ਆ ਜੋਤ ਦੀ ਪਹਿਚਾਨ ਕਰਨ ਵਾਸਤੇ ਧਰਮ ਦੀ ਜਿੰਨੀ ਵੀ ਦੁਨੀਆ ਹੈ, ਯਾਦ ਰੱਖਿਓ, ਧਰਮਾਂ ਦਾ ਜਿੰਨਾ ਵੀ ਖਲਾਰਾ ਹੈ, ਇਹਦੇ ਪਿੱਛੇ ਇੱਕੋ ਹੀ ਚੀਜ਼ ਹੈ ਵੀ ਉਸ ਸੱਚ ਦੀ ਪਹਿਚਾਨ ਕਰ ਲਈਏ, ਉਸ ਸੱਚ ਨੂੰ ਪਹਿਚਾਨ ਲਈਏ। ਜੇ ਮਨੁੱਖ ਉਸ ਸੱਚ ਦੀ ਪਹਿਚਾਨ ਨਹੀਂ ਕਰ ਰਿਹਾ, ਫਿਰ ਪਾਤਸ਼ਾਹ ਕਹਿੰਦੇ ਧਰਮਾਂ ਦੇ ਨਾਂ ਤੇ ਜਿੰਨੇ ਮਰਜ਼ੀ ਕਰਮਕਾਂਡ ਕਰੀ ਜਾਵੇ, ਕਰਮ ਧਰਮ ਪਖੰਡ ਜੋ ਦੀਸੈ ਹੈ ਤਿਨ ਜਮ ਜਗਾਤੀ ਲੂਟੈ ਹੈ। ਕਹਿੰਦੇ ਧਰਮਾਂ ਦੇ ਨਾਂ ਤੇ ਜੋ ਮਰਜ਼ੀ ਕਰ ਲਵੇ, ਜੇ ਮੂਲ ਆਪਣੇ ਮੂਲ ਦੀ ਪਛਾਣ ਨਹੀਂ ਨਾ ਕਰਦਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗਮਾਨ। ਉਹ ਮੂਲ ਕੀ ਹੈ ਬਈ ਆਹ ਜਿਹੜਾ ਸਰੀਰ ਤੇਰਾ ਬਣਿਆ ਹੈ, ਜਿਹੜੀ ਗੁਫਾ ਬਣੀ ਹੈ, ਇੱਕ ਦਿਨ ਢਿੱਠ ਜਾਣੀ ਹੈ। ਕਿਸੇ ਵਿਦਵਾਨ ਨੇ ਲਿਖਿਆ, ਕਹਿੰਦਾ ਸੁਬਹ ਹੋਤੀ ਹੈ, ਸ਼ਾਮ ਹੋਤੀ ਹੈ, ਉਮਰ ਯੂੰ ਹੀ ਤਮਾਮ ਹੋਤੀ ਹੈ। ਕਹਿੰਦਾ ਇੱਕ ਦਿਨ ਸਾਰੀ ਉਮਰ ਲੰਘ ਜਾਣੀ ਹੈ। ਬਾਣੀ ਦੇ ਵਿੱਚ ਵੀ ਆਪਾਂ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ। ਕਹਿੰਦੇ ਭਾਈ ਜ਼ਿੰਦਗੀ ਰੂਪੀ ਨਦੀ ਵਹਿੰਦੀ ਜਾ ਰਹੀ ਹੈ, ਕਦੀ ਇਹਨੂੰ ਗਹਿਰਾਈ ਦੇ ਨਾਲ ਤੂੰ ਤੱਕਣ ਦਾ ਯਤਨ ਨਹੀਂ ਕੀਤਾ। ਅੱਜ ਜਿਨ੍ਹਾਂ ਦੀ ਯਾਦ ਵਿੱਚ ਆਪਾਂ ਜੁੜੇ ਆ ਨਾ, ਪਰ ਪਾਤਸ਼ਾਹ ਕਹਿੰਦੇ ਯਾਦ ਰੱਖੀ, ਇੱਕ ਦਿਨ ਚਲਿਆ ਤੂੰ ਵੀ ਜਾਣਾ ਹੈ, ਪਰ ਉਸ ਮੌਤ ਦੇ ਵਿੱਚੋਂ ਇੱਕ ਸਬਕ ਜ਼ਰੂਰ ਲੈ ਲਵੀਂ। ਮੌਤ ਇੱਕ ਜ਼ਿੰਦਗੀ ਵਾਸਤੇ ਸਬਕ ਹੈ, ਜਿਹੜਾ ਭਾਈ ਬੁੱਢੇ ਨੂੰ ਮਿਲਿਆ ਸੀ ਤੇ ਬਾਬਾ ਬੁੱਢਾ ਹੋ ਗਿਆ ਸੀ। ਮੌਤ ਜ਼ਿੰਦਗੀ ਵਾਸਤੇ ਇੱਕ ਸਬਕ ਹੈ, ਜਿਹੜਾ ਸਿਧਾਰਥ ਨੂੰ ਮਿਲਿਆ ਸੀ ਤੇ ਇੱਕ ਦਿਨ ਮਹਾਤਮਾ ਬੁੱਧ ਹੋ ਗਿਆ ਸੀ। ਜਿਹੜਾ ਸਬਕ ਇਬਰਾਹਿਮ ਨੂੰ ਮਿਲਿਆ ਸੀ ਤੇ ਤਖਤ ਤੋਂ ਉਤਰ ਕੇ ਉਹ ਕਬਰਾਂ ਦੇ ਵਿੱਚ ਆਸਣ ਲਾ ਲੈਂਦਾ ਹੈ ਤੇ ਇਹ ਸਮਝ ਲੈਂਦਾ ਹੈ ਵੀ ਜ਼ਿੰਦਗੀ ਮੌਤ ਤੋਂ ਅੱਗੇ ਕੁਝ ਵੀ ਨਹੀਂ। ਹੁਣ ਯਾਦ ਰੱਖਿਓ, ਭਾਈ ਬੁੱਢੇ ਨੂੰ ਇਹ ਮੌਤ ਦਾ ਇੱਕ ਡਰ ਹੀ ਸੀ ਨਾ, ਤੇ ਜਦੋਂ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਆ ਕੇ ਬਚਨ ਕੀਤਾ, ਸਤਿਗੁਰੂ ਮੌਤ ਤੋਂ ਡਰ ਲੱਗਦਾ ਹੈ, ਏਦਾਂ ਲੱਗਦਾ ਵੀ ਪਤਾ ਨਹੀਂ ਕਦੋਂ ਜ਼ਿੰਦਗੀ ਮੁੱਕ ਜਾਣੀ ਹੈ। ਪਾਤਸ਼ਾਹ ਕਹਿੰਦੇ ਤੂੰ ਤੇ ਹਜੇ ਬੱਚਾ ਹੈ, ਪਰ ਗੱਲਾਂ ਤੂੰ ਮੌਤ ਦੀਆਂ ਕਰ ਰਿਹਾ ਹੈ। ਤੇ ਉਸ ਸਮੇਂ ਸਤਿਗੁਰੂ ਜੀ ਨੇ ਇੱਕ ਬਚਨ ਆਖਿਆ ਸੀ, ਕਹਿੰਦੇ ਉਮਰ ਭਾਵੇਂ ਨਿਆਣੀ ਹੈ ਬੁੱਢਿਆ, ਪਰ ਤੂੰ ਗੱਲਾਂ ਬੁੱਢਿਆਂ ਵਾਲੀਆਂ ਕਰਦਾ, ਬਜ਼ੁਰਗਾਂ ਵਾਲੀਆਂ ਕਰਦਾ, ਤੂੰ ਤੇ ਸਿਆਣਾ ਹੋ ਗਿਆ। ਹੁਣ ਯਾਦ ਰੱਖਿਓ, ਇਹ ਜਿਹੜੀ ਗੁਫਾ ਬਣੀ ਹੈ, ਇਹ ਜਿਹੜਾ ਸਰੀਰ, ਕਿਉਂਕਿ ਇਹਨੂੰ ਕਿਤੇ ਸਰੀਰ ਆਖਿਆ ਗਿਆ, ਜਿਹੜੀ ਸਾਡੀ ਬਾਡੀ ਹੈ ਨਾ, ਕਿਤੇ ਇਹਨੂੰ ਸਰੀਰ ਆਖਿਆ ਗਿਆ ਬਾਣੀ ਦੇ ਵਿੱਚ, ਕਿਤੇ ਇਹਨੂੰ ਗੁਫਾ, ਹਰ ਜੀਓ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਪਾਤਸ਼ਾਹ ਕਹਿੰਦੇ ਇਸ ਗੁਫਾ ਦੇ ਵਿੱਚ ਹਰੀ ਨੇ ਆਪਣੀ ਜੋਤ ਰੱਖੀ ਹੈ, ਹਰ ਜੀਉ ਗੁਫਾ ਅੰਦਰ ਰੱਖ ਕੇ ਉਹਨੇ ਆਪਣੀ ਜੋਤ ਅੰਦਰ ਰੱਖੀ ਹੈ, ਜਿਹਦੇ ਬਾਰੇ ਕਬੀਰ ਸਾਹਿਬ ਆਖਦੇ ਨੇ, ਕਹੋ ਕਬੀਰ ਇਹ ਰਾਮ ਕੀ ਅੰਸ਼, ਵੀ ਪਰਮਾਤਮਾ ਦੀ ਅੰਸ਼ ਹੈ ਸਾਡੇ ਅੰਦਰ। ਠੀਕ ਹੈ, ਮਨੁੱਖ ਸਾਰੀ ਉਮਰ ਸਰੀਰ ਨੂੰ ਉੱਤੋਂ ਉੱਤੋਂ ਦੇਖਣ ਵਿੱਚ ਲੱਗਾ ਰਹਿੰਦਾ ਹੈ, ਸਾਰੀ ਉਮਰ ਸਰੀਰ ਨੂੰ ਬਣਾਉਣ ਵਿੱਚ ਲੱਗਾ ਰਹਿੰਦਾ ਹੈ, ਸਰੀਰ ਨੂੰ ਸ਼ਿੰਗਾਰਨ ਵਿੱਚ ਲੱਗਾ ਰਹਿੰਦਾ ਹੈ, ਸਾਰੀ ਉਮਰ ਸਰੀਰ ਦੇ ਉੱਪਰ ਸੋਹਣੇ ਸੋਹਣੇ ਕੱਪੜੇ ਪਾਉਣ ਤੱਕ ਸੀਮਤ ਰਹਿ ਜਾਂਦਾ ਹੈ। ਪਰ ਕਹਿੰਦੇ ਜਿਹੜਾ ਮਨ ਦਾ ਸ਼ਿੰਗਾਰ ਸੀ ਨਾ, ਅੰਦਰ ਜਿਹੜਾ ਤਨ ਦੇ ਅੰਦਰ ਜਿਹੜਾ ਮਨ ਹੈ, ਉਸ ਮਨ ਨੂੰ ਕਦੀ ਦੇਖਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਧਰਮ ਕੀ ਹੈ? ਜਿਹੜਾ ਮਨ ਸਾਨੂੰ ਦਿਖਾਉਂਦਾ ਹੈ। ਧਰਮ ਕੀ ਹੈ? ਸਾਨੂੰ ਆਪਣੇ ਆਪ ਦੇ ਵਿੱਚ ਬਹਿਣਾ ਸਿਖਾਉਂਦਾ ਹੈ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਧਰਮ ਕੀ ਹੈ? ਕਹੋ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭਰਮ ਕੀ ਕਾਈ। ਸਾਨੂੰ ਆਪਣਾ ਆਪਾ ਚੀਨਣ ਦੀ ਪਹਿਚਾਨ ਕਰਾਉਣੀ ਹੈ। ਹੁਣ ਸਤਿਗੁਰੂ ਜਿਹੜੀ ਗੱਲ ਕਰ ਰਹੇ ਨੇ, ਕਹਿੰਦੇ ਇਹ ਸਰੀਰ ਹੈ, ਇਹ ਗੁਫਾ ਹੈ, ਇਹ ਭਾਂਡਾ ਵੀ ਹੈ। ਭਾਂਡਾ ਧੋਏ ਬੈਸ ਧੂਫ ਦੇਵੋ ਤਉ ਦੁਧੈ ਕੋ ਜਾਵੋ। ਸਰੀਰ ਇੱਕ ਭਾਂਡਾ ਵੀ ਹੈ, ਸਰੀਰ ਇੱਕ ਗੁਫਾ ਵੀ ਹੈ। ਤੇ ਪਿਆਰਿਓ, ਇਹ ਸਰੀਰ ਦੇ ਅੰਦਰ ਮਹਾਰਾਜ ਕਹਿੰਦੇ ਜਿਹੜੀ ਪ੍ਰਮਾਤਮਾ ਦੀ ਜੋਤ ਹੈ ਨਾ, ਜਿਹੜਾ ਸੱਚ ਟਿਕਿਆ ਹੋਇਆ, ਸਭ ਮਹਿ ਜੋਤ ਜੋਤ ਹੈ ਸੋਏ, ਜਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਕਹਿੰਦੇ ਭਾਈ ਉਹਦੀ ਪਹਿਚਾਨ ਕਰਨ ਵਾਸਤੇ ਤੂੰ ਇਸ ਧਰਤੀ ਤੇ ਆਇਆ। ਇਹ ਜਿਹੜਾ ਸੰਜੋਗ ਬਣਿਆ, ਇਹ ਸਰੀਰਾਂ ਦਾ ਜਿਹੜਾ ਸੰਜੋਗ ਹੈ, ਪਾਂਚ ਤੱਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ। ਤੇ ਉਸ ਸੰਜੋਗ ਕਰਕੇ ਫਿਰ ਸਾਡਾ ਜਨਮ ਹੁੰਦਾ ਹੈ, ਸੰਜੋਗ ਕਰਕੇ ਸਾਡੇ ਰਿਸ਼ਤੇ ਬਣਦੇ ਨੇ, ਸੰਜੋਗ ਕਰਕੇ ਅਸੀਂ ਵੱਧਦੇ ਫੁੱਲਦੇ ਹਾਂ। ਤੇ ਪਿਆਰਿਓ, ਜਿੱਦਣ ਵਿਜੋਗ ਦੀ ਘੜੀ ਆਉਂਦੀ ਹੈ ਨਾ, ਉਦਣ ਆ ਬਣਿਆ ਹੋਇਆ ਸਰੀਰ ਪਵਨੈ ਮਹਿ ਪਵਨ ਸਮਾਇਆ। ਇਹ ਜਿਹੜੀ ਅੰਦਰ ਹਵਾ ਦਾ ਵਾਜਾ ਵੱਜ ਰਿਹਾ ਸੀ ਨਾ, ਮੌਤ ਕੀ ਹੈ? ਵਿਜੋਗ। ਜਿਹੜਾ ਵਾਜਾ ਵੱਜ ਰਿਹਾ ਸੀ ਹਵਾ ਦਾ, ਉਹ ਹਵਾ ਦੇ ਵਿੱਚ ਹਵਾ ਚਲੇ ਗਈ, ਪਾਣੀ ਦੇ ਵਿੱਚ ਪਾਣੀ ਚਲਾ ਗਿਆ, ਮਿੱਟੀ ਦੇ ਵਿੱਚ ਮਿੱਟੀ ਰਲ ਗਈ। ਪਵਨੇ ਮਹਿ ਪਵਨ ਸਮਾਇਆ, ਜੋਤੀ ਮਹਿ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਨ ਹਾਰੇ ਕੀ ਕਵਨ ਟੇਕ। ਕਹਿੰਦੇ ਭਾਈ ਜਿਹੜਾ ਤੇਰਾ ਭਾਂਡਾ ਬਣਿਆ ਸੀ ਨਾ, ਉਹ ਢਿੱਠ ਗਿਆ। ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਵਾਰ, ਜੋ ਉਪਜਿਓ ਸੋ ਬਿਨਸ ਹੈ। ਕਹਿੰਦੇ ਜੋ ਵੀ ਇੱਥੇ ਬਣਿਆ ਇੱਕ ਦਿਨ ਬਿਨਸਣਾ ਜ਼ਰੂਰ ਹੈ। ਸੋ ਸਤਿਗੁਰੂ ਕਿਰਪਾ ਕਰਨ, ਇਹ ਜੀਵਨ ਦੀ ਜਿਹੜੀ ਖੇਡ ਹੈ, ਸੰਜੋਗ ਕੀ ਹੈ ਜਿਹਨੂੰ ਅਸੀਂ ਜਨਮ ਵੀ ਕਹਿ ਦਿੰਨੇ ਆ, ਤੇ ਵਿਜੋਗ ਕੀ ਹੈ ਜਿਹਨੂੰ ਅਸੀਂ ਮੌਤ ਕਹਿ ਦਿੰਨੇ ਆ। ਮੌਤ ਦੇ ਵਿੱਚ ਟੁੱਟਣਾ ਹੈ ਤੇ ਜਨਮ ਦੇ ਵਿੱਚ ਜੁੜਨਾ ਹੈ, ਇਹ ਦੋ ਚੀਜ਼ਾਂ ਯਾਦ ਰੱਖਿਓ। ਪਰ ਪਾਤਸ਼ਾਹ ਕਹਿੰਦੇ ਇਹ ਦੋਨੋਂ ਚੀਜ਼ਾਂ ਅਕਾਲ ਪੁਰਖ ਦੇ ਹੱਥ ਵਿੱਚ ਹੈ। ਨਾ ਤੇ ਜਨਮ ਸਾਡੇ ਹੱਥ ਵਿੱਚ ਹੈ, ਨਾ ਮੌਤ ਸਾਡੇ ਹੱਥ ਵਿੱਚ ਹੈ। ਜੰਮਣ ਮਰਨਾ ਹੁਕਮ ਹੈ, ਭਾਣੈ ਆਵੈ ਜਾਏ। ਪਾਤਸ਼ਾਹ ਕਹਿੰਦੇ ਜੰਮਣਾ ਤੇ ਮਰਨਾ ਉਸ ਅਕਾਲ ਪੁਰਖ ਦਾ ਹੁਕਮ ਹੈ, ਉਹਦੇ ਹੁਕਮ ਦੇ ਵਿੱਚ ਹੀ ਸਾਰਾ ਕੁਝ ਹੋ ਰਿਹਾ ਹੈ। ਸੋ ਸਤਿਗੁਰੂ ਕਿਰਪਾ ਕਰਨ।